ਮਿੱਤਰੋ, ਆਹ ਘੋੜੀ ਦਾ ਮੁੱਲ ਕੋਈ ਲੱਖ ਨਹੀਂ, ਕੋਈ 1.5 ਲੱਖ ਨਹੀਂ, ਕੋਈ 70,000 ਨਹੀਂ, 70,000 ਤੋਂ ਵੀ ਘੱਟ ਰੇਟ ਦੇ ਵਿੱਚ ਤੇ ਤੁਹਾਨੂੰ ਆਪਾਂ ਇਹ ਘੋੜੀ ਦਵਾ ਦਾਂਗੇ। ਬਹੁਤ ਵਧੀਆ ਘੋੜੀ ਆ, ਰੇਟ ਸਮੇਤ ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਤੇ ਬਿਲਕੁਲ ਜਾਇਜ਼ ਰੇਟ ਆ ਤੇ ਰੇਟ ਮੈਂ ਵੀਡੀਓ ਦੇ ਐਂਡ ਵਿੱਚ ਦੱਸੂਗਾ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਹਲੇ ਤੱਕ ਆਪਣਾ YouTube channel subscribe ਨਹੀਂ ਕੀਤਾ, YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਦਿੱਤੀ ਜਿਹੜੀ ਬੈਲ ਆਈਕਨ ਆ ਉਹਨੂੰ ਆਲ ਤੇ ਸੈੱਟ ਜ਼ਰੂਰ ਕਰਿਓ ਤੇ ਫਿਰ ਸਾਡੀ ਵੀਡੀਓ ਤੁਹਾਡੇ ਤੱਕ ਸਾਰਿਆਂ ਨਾਲੋਂ ਪਹਿਲਾਂ ਪਹੁੰਚਿਆ ਕਰੂਗੀ। ਤੇ ਕਰਦੇ ਹਾਂ ਘੋੜੀ ਦੀ ਡਿਟੇਲ ਬਾਰੇ ਗੱਲਬਾਤ। ਤੇ ਲਾਲ ਚੰਬੀ ਘੋੜੀ ਹੈ ਮੇਰੇ ਵੀਰ ਭਰਾਵੋ, 4 ਸਾਲ ਉਮਰ ਦੱਸੀ ਆ ਮਾਲਕ ਵੀਰਾਂ ਨੇ ਤੇ ਘੋੜੀ ਦੀ ਹਾਈਟ ਹੈਗੀ ਹੈ ਜੀ 58 ਇੰਚ, 58 ਇੰਚ ਹਾਈਟ ਦੱਸੀ ਆ ਮਾਲਕ ਵੀਰਾਂ ਨੇ। ਤੇ ਇੱਕ ਵਾਰ ਸੂਈ ਆ ਪਹਿਲਾਂ, ਤੇ ਪਹਿਲਾਂ ਬਛੇਰੀ ਸੀ ਘੋੜੀ ਦੇ ਮਗਰ। ਤੇ ਬਾਕੀ ਬਾਈ ਹੋਰੇ ਕਹਿੰਦੇ ਘੋੜੀ ਬਣਦੀ ਸੀ ਹੁਣ ਤੇ ਆਪਾਂ ਬਣਾਈ ਨਹੀਂ ਤੇ ਹੁਣ ਤਾਂ ਆਪਾਂ ਸੇਲ ਹੀ ਕਰਨੀ ਆ। ਤੇ ਬਾਕੀ ਮੇਰੇ ਵੀਰ ਭਰਾਵੋ, ਸਾਊ ਸੀਲ ਪੂਰੀ ਆ, ਚਾਹੇ ਜਵਾਕ ਲਈ ਫਿਰਨ, ਕੋਈ ਚੱਕਰ ਵਾਲੀ ਗੱਲ ਨਹੀਂ, ਠੰਡੀ ਸੀਲ ਪੂਰੀ ਆ। ਤੇ ਰੇਟ ਬਾਈ ਹੋਰੇ ਕਰਦੇ ਆ 65,000, 65,000 ਦੇ ਵਿੱਚੋਂ ਵੀ ਬਾਈ ਹੋਰੇ ਕਹਿੰਦੇ ਆਪਾਂ ਵਧੀਆ ਮਾਣ ਤਾਣ ਕਰ ਦਾਂਗੇ ਜੇ ਕੋਈ ਵੀਰ ਭਰਾ ਤੁਹਾਡੇ ਪੇਜ ਨੂੰ ਫੋਲੋ ਕਰਨ ਤੋਂ ਬਾਅਦ ਖਰੀਦੂਗਾ। ਤੇ ਮੌਕੇ ਦੀ ਖਾਲੀ ਹੈ ਜੀ ਘੋੜੀ, ਅੰਦਰ ਦੀ ਸਾਫ਼ ਹੈ, ਠੰਡੀ ਸੀਲ ਪੂਰੀ ਹੈ ਜੀ। ਤੇ ਬਾਈ ਹੋਰਿਆਂ ਦਾ ਪਿੰਡ ਖਾਰਾ ਕੋਟਕਪੂਰਾ ਦੇ ਕੋਲ। ਤੇ ਜੇ ਕੋਈ ਮੇਰਾ ਵੀਰ ਭਰਾ ਆ ਘੋੜੀ ਨਾਲ ਘੋੜੀ ਐਕਸਚੇਂਜ ਕਰਨਾ ਚਾਹੁੰਦਾ, ਘੋੜੀ ਜਾਂ ਘੋੜਾ ਬਛੇਰੇ ਨਾਲ, ਤੇ ਉਹ ਤੁਸੀਂ ਗੱਲਬਾਤ ਕਰ ਲਿਓ, ਬਾਈ ਹੋਰੇ ਐਕਸਚੇਂਜ ਵੀ ਕਰ ਲੈਣਗੇ ਜਾਨਵਰ ਨਾਲ ਜਾਨਵਰ। ਤੇ ਨੰਬਰ ਆਪਾਂ ਸਕਰੀਨ ਤੇ ਦਿੱਤਾ ਹੋਇਆ ਜੀ, ਇੱਕ ਵਾਰੀ ਗੱਲਬਾਤ ਜ਼ਰੂਰ ਕਰਿਓ। 65,000 ਮੁੱਲ ਕਰਦੇ ਆ ਬਾਈ ਹੋਰੇ, ਉਹਦੇ ਚੋਂ ਵੀ ਮਾਣ ਤਾਣ ਮੌਕੇ ਤੇ ਵਧੀਆ ਕਰ ਦੇਣਗੇ। ਤੇ ਵੀਡੀਓ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਜੀ।